ਸਵੇਰ ਦੇ ਬਾਈ ਜੋ ਤੁਸੀਂ ਚੱਲੇ ਹੋ, ਹੁਣ ਚਾਰ ਵੱਜਣ ਵਾਲੇ ਆ ਤੇ ਉਧਰੋਂ ਦੋ ਤਿੰਨ ਸੌ ਦੀ ਟੂਬ ਪੈਣ ਵਾਲੀ ਹੋ ਗਈ, ਮਨ ਤਾਂ ਨਹੀਂ ਖਰਾਬ ਹੋਇਆ?
ਖਬਰੇ ਕੀ ਮੇਰੇ ਮੇਰੇ ਤੋਂ ਕੋਈ ਗੁਨਾਹ ਹੋ ਗਿਆ ਹੋਵੇ, ਕੋਈ ਗੱਲਬਾਤ ਹੋ ਗਈ ਹੋਈ ਹੋਵੇ, ਇਹ ਨਹੀਂ ਪਤਾ। ਦੋ ਸੌ ਲੈ ਲਿਓ, ਸੌ ਲੈ ਲਿਓ, ਸਿਗਰਟ ਲਿਆ ਦਿਓ, ਬੀੜੀ ਲਿਆ ਦਿਓ, ਫਲਾਣਾ ਲਿਆ ਦਿਓ, ਢਮਕਾਣਾ ਲਿਆ ਦਿਓ, ਬਟ ਜੀ ਅੰਮ੍ਰਿਤਧਾਰੀ ਆ ਜੀ, ਕਦੇ ਲੋਕਾਂ ਨੂੰ ਕਹਿੰਦੇ ਹਾਂਜੀ ਨਹੀਂ ਨਾ ਕਰ ਦੇਣਾ ਵੀ ਭਾਈ ਆਰਡਰ ਕੈਂਸਲ ਕਰਾ ਲਓ, ਮੈਂ ਇਹ ਚੀਜ਼ ਨਹੀਂ ਕਰਾਂਗਾ, ਮੈਂ ਨਸ਼ਾ ਨਹੀਂ ਵੇਚੂੰਗਾ, ਮੈਂ ਨਸ਼ਾ ਨਹੀਂ ਲੈ ਕੇ ਆਊਂਗਾ।
ਕਿਰਤ ਕਰ,
ਕੁੜੀ ਕਹਿੰਦੀ ਹੈ, ਛੋਟੀ ਹੈ ਮੇਰੀ ਕੁੜੀ, ਛੇ ਸੱਤ ਸਾਲ ਦੀ ਹੈ, ਕਹਿੰਦੀ ਪਾਪਾ ਡਾਕਟਰ ਬਣਨਾ, ਮੈਂ ਕਿਹਾ ਬਣਵਾਉਂਗਾ।
ਹੌਸਲਾ ਨਹੀਂ ਹਾਰਿਆ।
ਹੌਸਲਾ ਕਿਵੇਂ ਹਾਰ ਜੀ, ਪਰਮਾਤਮਾ ਨਾਲ। ਸੜਕਾਂ 'ਤੇ ਇੱਦਾਂ ਰੁਲ ਰਿਹਾ ਜਾਂ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਇਹਦੇ ਵਿੱਚ ਮੈਨੂੰ ਕੋਈ ਉਹ ਨਹੀਂ ਹੈਗਾ ਵੀ ਮੇਰਾ ਸ਼ਾਇਦ ਕੋਈ ਪਿਛਲਾ ਕਰਮ ਜਾਂ ਇਸੀ ਜ਼ਿੰਦਗੀ ਦਾ ਕੋਈ ਕਰਮ ਹੋ ਗਿਆ ਹੋਵੇ ਵੀ ਜਿਹੜਾ ਮੈਨੂੰ ਸੜਕਾਂ ਨੇ ਧੱਕੇ ਖਲਵਾ ਰਿਹਾ ਜਾਂ ਜੋ ਵੀ ਹੈ ਕੁਛ, ਪਰ ਪਰਮਾਤਮਾ ਦੀ ਦੇਣ ਹੈ। ਢਿੱਡ ਭਰਦਾ, ਹੱਕ ਦਾ ਖਾਈਦਾ, ਸੱਚ ਦਾ ਖਾਈਦਾ, ਕਿਸੇ ਦਾ ਮਿਹਨਤ ਕਰਦੇ ਆ, ਕਿਸੇ ਦਾ ਬੁਰਾ ਨਹੀਂ ਕਰੀਦਾ।
ਗ੍ਰੈਜੂਏਸ਼ਨ ਕੀਤੀ ਹੈ ਤੇ ਜ਼ੋਮੈਟੋ ਦੀ ਸਰਵਿਸ ਦਿੰਦੇ ਹੈ ਲੋਕਾਂ ਨੂੰ।
ਹਾਂਜੀ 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 ਹਾਂ, ਕੋਈ ਨੌਕਰੀ ਨਹੀਂ ਮਿਲੀ ਜੀ, ਕੁਛ ਏਮ ਕੁਛ ਹੋਰ ਸੀਗਾ, ਪੈਸਾ ਹੈ ਨਹੀਂ ਸੀਗਾ, ਤੋ ਤਾਂ ਕਰਕੇ ਉਹ ਮੇਰਾ ਸੁਪਨਾ ਜਿਹੜਾ ਮੇਰਾ ਡ੍ਰੀਮ ਸੀਗਾ ਪੂਰਾ ਨਹੀਂ ਹੋ ਸਕਿਆ। ਕੁਛ ਆਪਣੇ ਦੇ ਵਿੱਚ ਵੀ ਕਮੀਆਂ ਨੇ, ਮੈਂ ਪਰਮਾਤਮਾ ਨੂੰ ਦੋਸ਼ ਕਿਉਂ ਦੇਵਾਂ?
ਕੀ ਪੜ੍ਹਾਈ ਕੀਤੀ ਹੈ?
Sir graduation B A done with fifty percent.
Graduation ਕੀਤੀ ਹੈ ਤੇ ਜ਼ੋਮੈਟੋ ਦੀ ਸਰਵਿਸ ਦਿੰਦੇ ਹੈ ਲੋਕਾਂ ਨੂੰ।
ਹਾਂਜੀ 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 ਹਾਂ, ਕੋਈ ਨੌਕਰੀ ਨਹੀਂ ਮਿਲੀ ਜੀ, ਕੁਛ ਏਮ ਕੁਛ ਹੋਰ ਸੀਗਾ, ਉਹ ਕਰਨਾ ਚਾਹੁੰਦੇ ਸੀਗੇ, ਬਟ ਘਰ ਦੇ ਵਿੱਚ ਕੀ ਨਾਮ ਹੈ, ਇਕਨੋਮਿਕਲੀ ਪੈਸਾ ਹੈ ਨਹੀਂ ਸੀਗਾ, ਤੋ ਤਾਂ ਕਰਕੇ ਉਹ ਮੇਰਾ ਸੁਪਨਾ ਜਿਹੜਾ ਮੇਰਾ ਡ੍ਰੀਮ ਸੀਗਾ ਪੂਰਾ ਨਹੀਂ ਹੋ ਸਕਿਆ।
ਕੀ ਸੋਚਿਆ ਸੀਗਾ ਬਾਈ?
ਬਸ ਜੀ ਹੁਣ ਤਾਂ ਬਸ ਆਪਣੇ ਬੱਚੇ ਨੂੰ ਇਹ ਬਣਾਉਣਾ ਜੋ ਬਣਾਉਣਾ। ਮੇਰੀ ਕੁੜੀ ਕਹਿੰਦੀ ਹੈ, ਛੋਟੀ ਹੈ ਮੇਰੀ ਕੁੜੀ, ਛੇ ਸੱਤ ਸਾਲ ਦੀ ਹੈ, ਕਹਿੰਦੀ ਪਾਪਾ ਡਾਕਟਰ ਬਣਨਾ, ਮੈਂ ਕਿਹਾ ਬਣਵਾਉਂਗਾ।
ਹੌਸਲਾ ਨਹੀਂ ਹਾਰਿਆ।
ਹੌਸਲਾ ਕਿਵੇਂ ਹਾਰ ਜੀ, ਪਰਮਾਤਮਾ ਨਾਲ ਹੈ।
ਬੱਚਿਆਂ ਲਈ ਭੱਜੇ ਫਿਰਦੇ ਆ।
ਹਾਂਜੀ
ਐਂ ਕਦੇ ਮਨ 'ਚ ਕੋਈ ਇਹ ਗੱਲ ਆਈ ਹੋਵੇ ਵੀ ਯਾਰ ਬੱਚੇ ਤਾਂ ਆਹ ਕੁਝ ਸੋਚਦੇ ਨੇ, ਕਿਵੇਂ ਪੂਰੇ ਕਰਾਂਗੇ?
ਦੇਖੋ ਜੀ, ਤੁਸੀਂ ਜਿਵੇਂ ਪਹਿਲਾਂ ਹੀ ਕਿਹਾ ਵੀ ਮਿਹਨਤ ਨੂੰ ਫਲ ਲੱਗਦਾ ਏ, ਵੀ ਆਪਾਂ ਲਿਖਿਆ ਵੀ ਆ, ਕਈਆਂ ਪਾਸੇ ਪੜ੍ਹਿਆ ਵੀ ਆ, ਦੇਖਿਆ ਵੀ ਆ ਵੀ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਬਸ ਨੀਵੇਂ ਨੀਵੇਂ ਮਿਹਨਤ ਤਾਂ ਕਰੀ ਜਾਂਦੇ ਆ ਨੀਵੇਂ ਹੋ ਕੇ, ਉਹ ਦੇਣਾ ਪਰਮਾਤਮਾ ਨੇ ਦੇਣਾ, ਜੋ ਦੇਣਾ ਨਹੀਂ ਦੇਣਾ ਉਹ ਪਰਮਾਤਮਾ ਨੇ ਦੇਣਾ।
ਮੇਰਾ ਵੀ ਕੋਈ ਸ਼ਾਇਦ ਕੁਝ ਕਰਮ ਹੋਊਗਾ ਜੋ ਮਾੜਾ ਹੋਊਗਾ ਵੀ ਜੇ ਮੈਂ ਸੜਕਾਂ 'ਤੇ ਇੱਦਾਂ ਰੁਲ ਰਿਹਾ ਜਾਂ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਇਹਦੇ ਵਿੱਚ ਮੈਨੂੰ ਕੋਈ ਉਹ ਨਹੀਂ ਹੈਗਾ ਵੀ ਮੇਰਾ ਸ਼ਾਇਦ ਕੋਈ ਪਿਛਲਾ ਕਰਮ ਜਾਂ ਇਸੀ ਜ਼ਿੰਦਗੀ ਦਾ ਕੋਈ ਕਰਮ ਹੋ ਗਿਆ ਹੋਵੇ ਵੀ ਜਿਹੜਾ ਮੈਨੂੰ ਸੜਕਾਂ ਨੇ ਧੱਕੇ ਖਲਵਾ ਰਿਹਾ ਜਾਂ ਜੋ ਵੀ ਹੈ ਕੁਛ, ਪਰ ਪਰਮਾਤਮਾ ਦੀ ਦੇਣ ਹੈ। ਢਿੱਡ ਭਰਦਾ, ਹੱਕ ਦਾ ਖਾਈਦਾ, ਸੱਚ ਦਾ ਖਾਈਦਾ, ਕਿਸੇ ਦਾ ਮਿਹਨਤ ਕਰਦੇ ਆ, ਕਿਸੇ ਦਾ ਬੁਰਾ ਨਹੀਂ ਕਰੀਦਾ, ਰੋਟੀ ਖਿਲਾਉਂਦੇ ਆ ਕਿਸੇ ਨੂੰ, ਪਰ ਕਦੇ ਅੱਜ ਤੱਕ ਨਾ ਕਦੇ ਨੂੰ ਨਸ਼ਾ ਕੀਤਾ, ਨਾ ਕਰਿਆ, ਨਾ ਕਰਾਂਗੇ ਤੇ ਨਾ ਕਦੇ ਕਿਸੇ ਲਈ ਨਸ਼ਾ ਲੈ ਕੇ ਗਏ ਆ ਤਾਂ ਤੇ ਨਾ ਲੈ ਕੇ ਜਾਵਾਂਗੇ।
ਹਾਂ,
ਵਾਧੂ ਫੋਨ ਕਾਲਸ ਆਉਂਦੀਆਂ, ਭਾਜੀ ਦੋ ਸੌ ਲੈ ਲਿਓ, ਸੌ ਲੈ ਲਿਓ, ਸਿਗਰਟ ਲਿਆ ਦਿਓ, ਬੀੜੀ ਲਿਆ ਦਿਓ, ਫਲਾਣਾ ਲਿਆ ਦਿਓ, ਢਮਕਾਣਾ ਲਿਆ ਦਿਓ, ਬਟ ਜੀ ਅੰਮ੍ਰਿਤਧਾਰੀ ਆ ਜੀ, ਕਦੇ ਲੋਕਾਂ ਨੂੰ ਕਹਿੰਦੇ ਹਾਂਜੀ ਨਹੀਂ ਨਾ ਕਰ ਦੇਣਾ ਵੀ ਭਾਈ ਆਰਡਰ ਕੈਂਸਲ ਕਰਾ ਲਓ, ਮੈਂ ਇਹ ਚੀਜ਼ ਨਹੀਂ ਕਰਾਂਗਾ, ਮੈਂ ਨਸ਼ਾ ਨਹੀਂ ਵੇਚੂੰਗਾ, ਮੈਂ ਨਸ਼ਾ ਨਹੀਂ ਲੈ ਕੇ ਆਊਂਗਾ।
ਕਿਰਤ ਕਰਨ। ਸਵੇਰ ਦੇ ਬਾਈ ਜਦੋਂ ਤੁਸੀਂ ਚੱਲੇ ਹੋ, ਹੁਣ ਚਾਰ ਵੱਜਣ ਵਾਲੇ ਆ ਤੇ ਉਧਰੋਂ ਦੋ ਤਿੰਨ ਸੌ ਦੀ ਟੂਬ ਪੈਣ ਵਾਲੀ ਹੋ ਗਈ, ਮਨ ਤਾਂ ਨਹੀਂ ਖਰਾਬ ਹੋਇਆ?
ਨਹੀਂ ਨਹੀਂ ਨਹੀਂ, ਮਨ ਤਾਂ ਦੇਖੋ ਕਿ ਆ, ਪਰ ਹੁਣ ਜੋ ਵੀ ਉਹ ਕਹਿੰਦੇ ਆ ਨਾ ਵੀ ਜਦੋਂ ਹੋਣਾ ਸੋ ਹੋਣਾ ਹੀ ਹੋਣਾ। ਜਿਵੇਂ ਆਪਣੇ ਜਪਜੀ ਸਾਹਿਬ ਦੇ ਵਿੱਚ ਵੀ ਆਂਦਾ ਏ ਵੀ ਹੁਕਮੇ ਹੁਕਮ ਦੇ ਵਿੱਚ ਹੀ ਹੋਣਾ ਜੋ ਕੁਝ ਹੋਣਾ, ਹੁਕਮ ਤੋਂ ਪਰੇ ਕੁਝ ਨਹੀਂ ਹੋਣਾ ਹੈਗਾ। ਹੁਣ ਕੀ ਕਰੀਏ ਜੀ, ਇਹਦਾ ਵੀ ਵਕਤ ਲਿਖਿਆ ਹੋਇਆ ਸੀਗਾ, ਭਾਈ ਨੂੰ ਚਾਰ ਪੈਸੇ ਬਟਾਣੇ ਸੀਗੇ, ਠੀਕ ਹੈ ਨਾ ਜੀ, ਤਾਂ ਕਰਕੇ।
ਹਾਂ, ਬੱਚੇ ਬੱਚੇ ਕੀ ਕੀ ਡਿਮਾਂਡਾਂ ਕਰਦੇ ਆ ਫਿਰ?
ਬਈ ਬੱਚੇ ਤਾਂ ਹਲੇ ਛੋਟੇ ਆ ਜੀ, ਕੁੜੀ ਆ ਮੇਰੀ ਤੋਂ ਛੋਟੀ ਆ, ਛੇ ਛੇ ਸਾਲ ਦੀ ਆ, ਯੂ ਕੇ ਜੀ ਦੇ ਵਿੱਚ ਪੜ੍ਹਦੀ ਆ। ਕੱਲ੍ਹ ਹੀ ਪਰਫੋਰਮੈਂਸ ਦੇ ਕੇ ਹਟੀ ਆ ਮਦਰਸ ਡੇ 'ਤੇ, ਪਰਸੋਂ ਮਦਰ ਡੇ ਸੀਗਾ ਅਤੇ ਐਤਵਾਰ ਦੀ ਛੁੱਟੀ ਸੀਗੀ।
ਕੋਈ ਸ਼ਿਕਵਾ ਤਾਂ ਨਹੀਂ ਹੈ ਪਰਮਾਤਮਾ ਜਾਂ ਕਦੇ ਮਨ ਉਦਾਸ ਹੋਇਆ ਹੋ ਵੀ ਸੁਰਿੰਦਰ ਨੇ ਆਹ ਚੀਜ਼ ਸੋਚੀ ਸੀ ਯਾਰ ਵੀ ਗੱਡੀ ਲੀਨ ਤੇ ਚੜੀ ਨਹੀਂ?
ਨਹੀਂ, ਪਰਮਾਤਮਾ ਦਾ ਕੋਈ ਸ਼ਿਕਵਾ ਨਹੀਂ। ਨਹੀਂ ਨਹੀਂ ਨਹੀਂ, ਹਾਂ ਨਹੀਂ, ਪਤਾ ਪਤਾ ਕੀ ਹੈ ਜੀ, ਕੁਛ ਆਪਣੇ ਦੇ ਵਿੱਚ ਵੀ ਕਮੀਆਂ ਨੇ। ਮੈਂ ਪਰਮਾਤਮਾ ਨੂੰ ਦੋਸ਼ ਕਿਉਂ ਦੇਵਾਂ?
ਹੂੰ
ਮੈਂ ਪਰਮਾਤਮਾ ਨੂੰ ਸਰ ਦੋਸ਼ ਕਿਉਂ ਦੇਵਾਂ ਵੱਡੇ ਵੀਰ? ਮੈਂ ਕੁਛ ਸ਼ਾਇਦ ਹੋ ਸਕਦਾ ਮੇਰੇ ਵਿੱਚ ਵੀ ਕਮੀਆਂ ਹੋਣ, ਮੈਂ ਪਹਿਲਾਂ ਆਪਣੀਆਂ ਕਮੀਆਂ ਲੱਭਾਂ, ਮੈਂ ਫਿਰ ਪਰਮਾਤਮਾ ਨੂੰ ਦੋਸ਼ ਦੇਵਾਂ ਵੀ ਮੈਂ ਪਰਮਾਤਮਾ ਤੁਸੀਂ ਮੇਰਾ ਇੱਥੇ ਮਾੜਾ ਕੀਤਾ, ਮੇਰਾ ਇੱਥੇ ਚੰਗਾ ਕੀਤਾ, ਠੀਕ ਹੈ ਨਾ। ਪਤਾ ਨਹੀਂ ਰੱਬ ਜਾਣੇ ਕੌਣ ਕਿੰਨੇ ਵਿੱਚ ਹੈ, ਕਿਆ ਏ, ਇਹ ਨਹੀਂ ਆਪਾਂ ਨੂੰ ਪਤਾ ਹੈਗਾ ਜੋ, ਪਰ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਆ, ਉਹਦੀ ਰਜ਼ਾ ਦੇ ਵਿੱਚ ਬਾਹਰੋਂ ਬਾਹਰ ਨਹੀਂ ਜਾਂਦੇ। ਖਬਰੇ ਕੀ ਮੇਰੇ ਮੇਰੇ ਤੋਂ ਕੋਈ ਗੁਨਾਹ ਹੋ ਗਿਆ ਹੋਵੇ, ਕੋਈ ਗੱਲਬਾਤ ਹੋ ਗਈ ਹੋਈ ਹੋਵੇ, ਇਹ ਨਹੀਂ ਪਤਾ, ਰੱਬ ਜਾਣੇ ਹੁਣ ਕੀ ਹੈ ਕੀ ਨਹੀਂ ਹੈ। ਆਪਾਂ ਤਾਂ ਇਹ ਸੋਚ ਕੇ ਕਰ ਰਹੇ ਹਾਂ ਵੀ ਆਪਣੇ ਹੁਣ ਬੱਚੇ ਪੜ੍ਹਾਉਣੇ ਆ, ਜੋ ਸਾਡਾ ਏਮ ਸੀ ਉਹ ਨਹੀਂ ਪੂਰਾ ਹੋ ਸਕਿਆ, ਹੁਣ ਆਪਣੇ ਬੱਚਿਆਂ ਦਾ ਏਮ ਪੂਰਾ ਕਰਨਾ। ਮੈਂ ਆਪਣੀ ਕੁੜੀਆਂ ਨੂੰ, ਕੁੜੀ ਨੂੰ ਮੇਰੀ ਨੂੰ ਮਿਹਰਪ੍ਰੀਤ ਕੌਰ, ਉਹਨੂੰ ਮੈਂ ਡਾਕਟਰ ਬਣਾਉਣਾ ਅਤੇ ਉਹ ਮੇਰੇ ਨਾਲ ਡੇਲੀ ਹੀ ਜਦੋਂ ਵੀ ਕਿਤੇ ਜਾਂਦੀ ਹੈ ਤਾਂ ਮੇਰੇ ਨਾਲ ਹੀ ਜਾਂਦੀ ਹੈ ਗੁਰਦੁਆਰਾ ਸਾਹਿਬ, ਜਾਂ ਫਿਰ ਕਦੇ ਕਹਿ ਦਿੰਦੀ ਹੈ ਪਾਪਾ ਬਰਗਰ ਖਾਣਾ, ਫਲਾਣਾ ਕਰਨਾ, ਢਮਕਾਣਾ ਕਰਨਾ, ਉਹਦੀਆਂ ਹਰੇਕ ਖੁਆਇਸ਼ਾਂ ਮੈਂ ਪੂਰੀਆਂ ਕਰਦਾ।
ਹੂੰ।